ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, welcome to my YouTube channel. ਤੇ ਲਓ ਜੀ, ਹੁਣ ਚੱਲੇ ਹਾਂ ਜੀ ਅਸੀਂ ਹੁਣ ਮੰਡੀ ਸਬਜ਼ੀ ਲੈ ਕੇ। ਸਬਜ਼ੀ ਹੈ ਜੀ ਪਰਮਲ, ਤੇ ਆਓ ਚੱਲਦੇ ਹੁਣ ਆਪਾਂ ਮੰਡੀ। ਲਓ ਜੀ, ਹੁਣ ਘਰੋਂ ਨਿਕਲਦੇ ਨਿਕਲਦੇ ਤਾਂ ਸੁਬਾਹ ਹੋ ਗਈ ਤੇ ਮੰਡੀ 'ਚ ਤੁਹਾਨੂੰ ਜਾ ਕੇ ਦੱਸਾਂਗੇ ਅੱਜ ਦੇ ਰੇਟ ਕੀ ਚੱਲ ਰਹੇ ਆ। ਤੇ ਲਓ ਜੀ, ਹੁਣ ਆਪਾਂ ਗੱਲਾਂ ਗੱਲਾਂ 'ਚ ਤਾਂ ਫਾਜ਼ਿਲਕਾ ਵਾਲੀ ਪੁਲ 'ਤੇ ਹੀ ਪਹੁੰਚ ਗਏ ਤੇ ਫਾਈਨਲੀ ਆਪਾਂ ਮੰਡੀ 'ਚ ਪਹੁੰਚ ਗਏ। ਤੇ ਵੇਖੋ, ਮੰਡੀ 'ਚ ਰਸ਼ ਹੀ ਪੈ ਗਿਆ ਮੁੰਡਿਓ, ਚੈੱਕ ਕਰੋ ਰਸ਼। ਕੋਈ ਗੰਢੇ ਲਈ ਫਿਰਦਾ ਤੇ ਕੋਈ ਤੋਰੀਆਂ ਤੇ ਕੋਈ ਕੱਦੂ। ਤੇ ਲਓ ਜੀ, ਆਹ ਏ ਜੀ ਸਾਡਾ ਸੇਠ ਜਿਹੜਾ ਸਬਜ਼ੀਆਂ ਦੇ ਰੇਟ ਲਾਉਂਦਾ ਹੈ। ਤੇ ਚੈੱਕ ਕਰੋ ਕਿੰਨੇ ਲਿਫਾਫੇ ਭਰ ਕੇ ਰੱਖੀ ਬੈਠਾ ਇਕੱਲਾ ਜਣਾ। ਤੇ ਉਹ ਥੱਲੇ ਬੈਠਾ ਅੰਕਲ ਵੀ ਖਖੜੀਆਂ ਵੇਚੀ ਜਾਂਦਾ ਹੈ ਤੇ ਮਗਰ ਹਰੀਆਂ ਮਿਰਚਾਂ। ਤੇ ਚਲੋ ਆ ਵੇਖੋ, ਪੈ ਗਿਆ ਰਸ਼। ਮੁੰਡੇ ਕਹਿੰਦੇ ਖੀਰਿਆਂ ਦੇ ਗੱਟੇ, ਕੋਈ ਤੋਰੀਆਂ ਦੇ ਗੱਟੇ ਚੱਕੀ ਫਿਰਦਾ। ਉਹ ਬਾਬਾ ਥੱਲੇ ਨਾ ਆ ਜੀ ਮਾੜਾ ਵੇਖ ਕੇ। ਲਓ ਜੀ, ਲਓ ਜੀ, ਬਾਬਾ ਵੀ ਤੁਰ ਗਿਆ, ਆਪਾਂ ਨਹੀਂ ਪਿੱਛੇ ਪਿੱਛੇ ਜਾਣਾ। ਚਲੋ ਆਹ ਵੇਖੋ ਜੀ, ਹੁਣ ਇੱਕ ਆਪਾਂ ਕੈਂਟਰ ਭਰਤਾ ਸੀ ਗੰਢਿਆਂ ਦਾ। ਤੇ ਲਓ ਆਹ ਵੇਖੋ, ਮਿਰਚਾਂ ਦੇ ਰੇਟ ਵੀ ਚੱਲ ਰਹੇ ਨੇ। ਤੇ ਲਓ ਜੀ, ਉਹ ਵੇਖੋ ਸਾਹਮਣੇ ਪਏ ਆ ਕੱਦੂ ਹਰੇ ਹਰੇ। ਹਰੀਆਂ ਸਬਜ਼ੀਆਂ ਖਾਣੀਆਂ ਚਾਹੀਦੀਆਂ ਜੀ ਸਾਰਿਆਂ ਨੂੰ, ਤੇ ਨਾਲ ਤੋਰੀਆਂ। ਇੱਥੇ ਪਤਾ ਨਹੀਂ ਗੱਲ ਚੱਲ ਰਹੀ ਸੀ, ਉਹ ਕਹਿੰਦਾ ਸੀ ਮੈਂ ਦਸ ਕਿਲੋ ਲੈਣੇ ਆ, ਤੇ ਅਸੀਂ ਕਿਹਾ ਨਹੀਂ, ਤੂੰ ਪੂਰੇ ਤੀਹ ਕਿਲੋ ਹੀ ਲੈ। ਉਹ ਕਹਿੰਦਾ ਨਹੀਂ, ਮੈਂ ਸਬਜ਼ੀ ਦਸ ਕਿਲੋ ਦੀ ਬਣਾਉਣੀ ਹੈ। ਤੇ ਇਸੇ ਤਰ੍ਹਾਂ ਥੋੜ੍ਹੀ ਗੱਲਬਾਤ ਚੱਲਦੀ ਸੀ ਤੇ ਅੱਗੇ ਆਪਾਂ ਚੱਲਦੇ ਹਾਂ। ਆਹ ਵੇਖੋ ਜੀ, ਹੁਣ ਆਪਾਂ ਬੈਠ ਗਏ ਆਪਣੀ ਸ਼ੋਪ 'ਤੇ। ਸ਼ੋਪ ਦੇ ਸਾਹਮਣੇ ਆਖ ਮੁੰਡੇ ਨੂੰ ਕਿਹਾ ਕਿ ਗੰਢੇ ਤੂੰ ਸਾਫ਼ ਕਰਕੇ ਰੱਖ ਦੇ, ਤਾਂ ਹੀ ਵਿਕਣਗੇ ਆਪਣੇ ਗੰਢੇ। ਲਓ ਜੀ, ਮੁੰਡਾ ਗੰਢੇ ਵੀ ਸਜਾ ਸਜਾ ਕੇ ਰੱਖੀ ਜਾਂਦਾ ਤੇ ਆਪਾਂ ਫਿਰ ਅੱਗੇ ਸੇਠ ਨੂੰ ਵੇਖਿਆ, ਫਿਰ ਜਾ ਕੇ ਲੜਨ ਲੱਗ ਗਿਆ। ਆਹ ਹੈ ਜੀ ਪਰਮਲ ਦੀ, ਇਹ ਪਰਮਲ ਕਾਫੀ ਮਹਿੰਗਾ ਵਿਕਦਾ ਹੈ ਜੀ। ਅੱਜ ਦਾ ਰੇਟ ਹੈ ਜੀ ਇਹਦਾ ਪੰਜਾਹ ਰੁਪਏ, ਪੰਜਾਹ ਰੁਪਏ ਰੇਟ 'ਚ ਵੇਖੋ ਜੀ। ਹੁਣ ਆਹ ਹੁਣ ਅੰਕਲ ਪਤਾ ਨਹੀਂ ਕਹਿੰਦਾ ਮੇਰੇ ਪੰਜਾਹ ਵਾਪਸ ਕਰੋ, ਮੈਂ ਨਹੀਂ ਸਬਜ਼ੀ ਲੈਣੀ। ਤੇ ਲਓ ਜੀ, ਹੁਣ ਚਾਹ ਦਾ ਟਾਈਮ ਹੋ ਗਿਆ, ਕਿਉਂਕਿ ਸਵੇਰ ਨਾਲ ਜੇ ਚਾਹ ਨਾ ਪੀਤੀ ਤਾਂ ਕੰਮ ਕਿਵੇਂ ਚੱਲਣਗੇ। ਹੁਣ ਪੀ ਕੇ ਚਾਹ ਅੱਗੇ ਤੁਹਾਨੂੰ ਦੱਸਾਂਗੇ ਅੱਜ ਕੀ ਚੱਲ ਰਿਹਾ ਹੈ। ਥੋੜ੍ਹਾ ਸੁਸਤ ਜਿਹਾ ਲੱਗ ਰਿਹਾ, ਮੈਂ ਕਿਹਾ ਚਾਹ ਹੀ ਪੀ ਲਾਂ। ਲਓ ਜੀ, ਆਹ ਪਤਾ ਨਹੀਂ ਕਿੱਥੋਂ ਪੈਸੇ ਇਕੱਠੀ ਕੀਤੀ ਫਿਰਦਾ, ਪਤਾ ਨਹੀਂ ਜਵਾਕਾਂ ਤੋਂ ਚੋਰੀ ਕੀਤੇ ਆ ਇਹਨੇ। ਲਓ ਜੀ, ਇਹਨੇ ਪੈਸੇ ਪਾ ਲਏ ਲਿਫਾਫੇ 'ਚ ਤੇ ਅੱਜ ਦੀ ਆਪਣੀ ਇਹ ਕਮਾਈ ਆ। ਲੈ ਕੇ ਹੁਣ ਆਪਾਂ ਦੇਖੋ ਕਚੌਰੀਆਂ ਵੀ ਖਾ ਰਹੇ ਹਾਂ ਉਹੀ ਪੈਸਿਆਂ ਦੀ ਜਿਹੜੀ ਆਪਾਂ ਸਬਜ਼ੀ ਵੇਚੀ ਸੀ। ਅੰਕਲ ਨੂੰ ਮੈਂ ਕਿਹਾ ਸੀ ਮਿਰਚਾਂ ਨਾ ਪਾ, ਪਰ ਉਹ ਟਲਿਆ ਹੀ ਨਹੀਂ, ਮਿਰਚਾਂ ਪਾ ਕੇ ਉੱਤੋਂ ਗੰਢੇ ਉਹੀ। ਤੇ ਲਓ ਜੀ, ਹੁਣ ਛਲੀਆਂ ਵੇਖ ਲਓ ਜਿਹਨੇ ਖਾਣੀਆਂ, ਕਿਉਂਕਿ ਮੈਂ ਤਾਂ ਖਵਾ ਨਹੀਂ ਸਕਦਾ। ਹੁਣ ਪੈਦਲ ਪੈਦਲ ਆਪਾਂ ਜਾ ਰਹੇ ਹਾਂ। ਲਓ ਜੀ, ਚੈੱਕ ਕਰੋ ਅਚਾਰ ਵਾਲੇ ਅੰਬ ਤੇ ਨਾਲ ਲਾਲ ਲਾਲ ਟਮਾਟਰ ਤੇ ਨਾਲ ਖਖੜੀਆਂ। ਤੇ ਇਹਦੇ ਵਿੱਚ ਕੋਈ ਮਿੱਠੇ ਵੀ ਅੰਬ ਆ ਚੂਸਣ ਵਾਲੇ, ਜਿਹਨੂੰ ਕਹਿੰਦੇ ਆ ਚੁਸਕੀ ਅੰਬ। ਲਓ ਜੀ, ਹੁਣ ਆਪਾਂ ਕਰਕੇ ਆਪਣਾ ਪਲੈਟੀਨਾ ਸਟਾਰਟ ਤੇ ਹੁਣ ਚੱਲੇ ਹਾਂ ਪਿੰਡ ਵੱਲ ਨੂੰ ਤੇ ਜਾ ਕੇ ਪਿੰਡ।
ਸੀ ਆਲੂ।
ਲਓ ਜੀ, ਕੱਢ ਲਿਆ ਆਲੂ ਤੇ ਫੜਾ ਰਹੇ ਹਾਂ। ਹੁਣ ਆਪਾਂ ਹੋਮ ਡਿਲੀਵਰੀ ਵੀ ਕਰਦੇ ਹਾਂ ਆਲੂ, ਤੇ ਇਹਦੇ ਕੋਲ ਆਪਾਂ ਪੁੱਛਾਂਗੇ ਕਿ ਹੁਣ ਕੀ ਰਿਵਿਊ ਦੇਊਗਾ।
ਹਾਂ।
ਜੋ ਤੁਹਾਨੂੰ ਸਬਜ਼ੀਆਂ ਲਿਆ ਕੇ ਦਿੰਦੇ।
ਤੇ ਚਲੋ ਪੁੱਛਦੇ ਹਾਂ ਇਹਦੇ ਤੋਂ।
ਲਾਈਕ ਕਰੋ, ਸ਼ੇਅਰ ਕਰੋ ਜੀ, ਹੋਮ ਡਿਲੀਵਰੀ।
ਹਾਂ, ਕੀ ਕਹਿਣਾ ਚਾਹੋਗੇ?
ਅਸੀਂ ਕਹਾਂਗੇ ਬਹੁਤ ਬਹੁਤ thank you, ਤੁਸੀਂ ਸਵੇਰ ਨਾਲ ਉੱਠ ਕੇ ਸਾਡੀ ਮਦਦ ਕਰਦੇ ਹੋ, ਜੋ ਸਾਨੂੰ ਸਬਜ਼ੀਆਂ ਲਿਆ ਕੇ ਦਿੰਦੇ ਹੋ।
ਹਾਂ। ਠੀਕ ਹੈ।
ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।
ਠੀਕ।